ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ। ਪੰਜ ਤੁਹਾਨੂੰ ਨਗ ਦਿਖਾ ਦਿਆਂਗੇ, ਇੱਕ ਪਾਲਕ ਵੱਛੀ ਤੇ ਇੱਕ ਜਰਸੀ ਵੈੜ, ਇੱਕ ਸੂਈ ਸਵਾਈ ਮੱਝ ਤੇ ਦੋ ਤੁਹਾਨੂੰ ਗੱਭਣ ਝੋਟੀਆਂ ਦਿਖਾਵਾਂਗੇ। ਗੱਲਬਾਤ ਬਾਈ ਦੀਪੂ ਨਾਲ ਕਰਾਵਾਂਗੇ। ਆਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
62841 10148 ਫੋਨ ਨੰਬਰ ਆ ਗਿਆ ਵੀਰੇ। ਪਿੰਡ ਅਲਕੜਿਆ ਹੈਗਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਆ ਗਈ, ਨੇੜੇ ਪਿੰਡ ਭਦੌੜ, ਜੰਗੀਆਣਾ ਤੇ ਸੈਦੋ ਵੀ ਰਹਿ ਗਿਆ ਆਪਣੇ।
ਓਕੇ ਓਕੇ। ਤੇ ਬਾਈ ਜੀ ਅੱਜ ਫਿਰ ਨੰਬਰ ਬੋਲਤਾ ਹਨਾ, ਪੰਜ ਨਗ ਦਿਖਾ ਰਹੇ।
ਹਾਂਜੀ ਵੀਰੇ, ਪੰਜ ਨਗ ਦਿਖਾ।
ਓਕੇ। ਤੇ ਜਿਹੜੀ ਪਹਿਲੇ ਤਿੰਨ, ਇੱਕ ਮੱਝ ਸੂਈ ਸਵਾਈ ਤੇ ਇੱਕ ਪਾਲਕ ਵੱਛੀ ਤੇ ਵੈੜ ਤੇ ਦੋ ਝੋਟੀਆਂ ਗੱਭਣਾਂ।
ਹਾਂ ਬਾਈ। ਹਾਂ ਬਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬਲੈਕ ਕਲਰ ਦੀ ਦੇਖੀ ਜਾਂਦੇ ਵੀਰੇ, ਕੀ ਡਿਟੇਲ ਆ, ਕਦੋਂ ਸੂਗੀ, ਕਿੰਨੇ ਦਿਨ ਰਹਿੰਦੇ ਆ?
ਹਾਂਜੀ ਵੀਰੇ, ਇਹਦਾ ਤੀਜਾ ਸੂਆ ਓਰੀਜਨਲ ਸੂੰਦੀ ਆ,
ਤੇ ਸਿੰਗ ਥੱਲਾ ਜਮਾ ਰਹੇ ਨਾ ਨਾ ਸਾਰਾ।
ਰੀਜਨਲ ਆ ਜਾਵਾਂ ਤੇ ਕੱਦ ਕਾਠ ਦੀ ਕੋਈ ਐ ਨਹੀਂ ਹੈਗੀ, ਲੇਵਾ ਫੁੱਟ ਬਾਹਰ ਨੂੰ ਆ ਸਮਝ ਲਾ, ਤੇ ਹਜੇ ਹਫਤੇ ਦੀ ਕੱਚੀ ਆ ਵੀਰੇ।
ਆਹ ਦੇਖੋ ਜੀ। ਜਮਾ ਜਮਾ ਵੀਰੇ। ਤੇ ਵਜਨ ਵਜੂਦ ਬੜਾ ਹਨਾ ਵੀਰੇ, ਨਾਲ ਦੀ ਨਾਲ ਖੋਲੀ ਆਓ ਕਰਾਂ ਇਹਨਾਂ ਨੂੰ।
ਵਜਨ ਵਜੂਦ ਬਥੇਰਾ ਹੈਗਾ।
ਠੀਕ ਆ ਜੀ।
ਦੂਜੇ ਇਹਦਾ ਮਿਲਕ ਕੰਪੈਸਿਟੀ ਵੀ ਚੰਗੀ ਆ ਗਈ।
ਕਿੰਨੀ ਕੁ ਰਹੀ ਆ? ਜਾਇਜ਼ ਹੀ ਦੱਸਣੀ, ਉਵੇਂ ਨਹੀਂ ਵੀ
ਦੂਜੇ ਸੂਏ ਦਾ 15 ਕਿਲੋ ਦੁੱਧ ਦਿੱਤਾ ਵਾ ਬਾਈ, ਚਾਹੇ ਆਪਾਂ ਤੋਂ ਗਾਰੰਟੀ ਲਵਾ ਕੇ ਲੈ ਜਾਣਾ।
ਓਕੇ,
ਤੀਜੇ ਸੂਏ ਦਾ ਆਪਾਂ ਬਾਹਲਾ ਤਾਂ ਕਹਿੰਦੇ ਨੇ 16 ਕਿਲੋ ਦੁੱਧ ਦੇ ਦੂਗੀ ਕੱਟੀ।
ਐਤਕੀ ਫਿਰ 15 ਹੀ ਕਹਿ ਕੇ। ਓਕੇ ਜੀ। ਬਾਕੀ ਤਾਂ ਵਜਨ ਵਜੂਦ ਬਹੁਤ ਆ ਹਨਾ।
ਤੀਜਾ ਹਾਂ, ਜਿਹੜੇ ਹਿਸਾਬ ਨਾਲ ਸਿੰਗ ਜੱਲਾ ਅਗਲੇ ਨੇ ਤਾਂ ਦੂਜਾ ਹੀ ਕਹਿਣਾ ਸੀਗਾ ਜੇ ਕੋਈ ਹੋਰ ਪਾਉਂਦਾ ਵੀਡੀਓ। ਆਪਾਂ ਤੀਜਾ ਸੂਆ ਸੂੰਦੀ ਆ ਤੇ ਤੀਜਾ ਹੀ ਦੱਸਾਂਗੇ,
ਤੀਜੇ ਹੀ ਦੱਸਾਂਗੇ। ਓਕੇ ਜੀ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਵੀਰੇ ਥਣ ਦੀ ਤੇ ਭਾਰ ਪਿੱਛੇ ਸਭ ਓਕੇ ਆ?
ਉਹਦੀ ਆਪਣੀ ਗਾਰੰਟੀ ਹੋਊ ਬਾਈ।
ਅੱਛਾ, ਤੇ ਫਿਰ ਰੇਟ ਦੀਪੂ ਇਹਦਾ ਕੀ ਆ ਗਿਆ ਲੈਣ ਦੇਣ?
ਇਹਦਾ ਆਪਾਂ ਬਾਹਲਾ ਦਾ ਮੁੱਲ ਕਰਦੇ ਨੇ, ਲੋਕਾਂ ਵਾਂਗੂ 1.5 ਜਾਂ 2 ਨਹੀਂ ਕਰਦੇ। ਇਹਦਾ 1.25 ਚੋਂ ਮਾਨਤਾ ਨਹੀਂ ਕਰਨਾ,
ਬਾਕੀ ਇਹ ਜਿਹੜਾ ਤੂੰ ਰੇਟ ਕੀਤਾ ਸੂਟ ਵੀ ਕਰਦਾ ਹਨਾ ਇਹਨੂੰ।
ਜਮਾ ਜਾਇਜ਼ ਆ ਬਾਈ ਰੇਟ, ਕੋਈ ਇੰਨੀ ਦਿੰਦਾ ਨਹੀਂ ਚੰਗੀ ਮੈਂ।
ਓਕੇ। ਤੇ ਹੁਣ ਵੀਰੇ 2 ਨੰਬਰ
ਦੂਜਾ ਨੰਬਰ ਬਾਈ ਪਹਿਲੇ ਸੂਏ ਸੂੰਦੀ ਆ ਇਹ।
ਤੇ ਲਾਲ ਜੀ ਕਿਵੇਂ ਹੋਈ ਪਈ ਆ?
ਇਹ ਅੰਦਰ ਅੰਦਰ ਸਲੇਟਾ ਸਲੂਟਾ ਥੱਲੀ ਖੜੀ ਸੀਗੀ, ਊਂ ਤਾਂ ਆਪਣੀ ਧੁੱਪੇ ਧੱਪੇ ਬੰਨਣਾ ਮੂੰਹ ਕਾਲੀ ਹੋਣ ਲੱਗ ਗਿਆ ਯਾਰ ਵਿੱਚੋਂ ਵਿੱਚੋਂ।
ਓਕੇ, ਲਿਆਓ ਇਹਨੂੰ। ਕਿੰਨੇ ਕੁ ਦਿਨ ਫਿਰ ਕੱਟ ਜੂ?
ਇਹ ਹਫਤਾ ਲੈ ਜੂ ਹਜੇ।
ਓਕੇ।
ਇਹ ਪਲੂਣ ਆ ਜੇ, ਥਣ ਲੇਵੇ ਦੀ ਪੂਰੀ ਸਾਫਾ, ਸਿੰਗਾ ਸੁੰਗਾ ਦੀ ਪੂਰੀ ਚੰਗੀ ਆ,
ਥਣ ਲੇਵੇ ਦੀ ਪੂਰੀ ਸਾਫ ਆ ਨਾ, ਇੱਕ ਨੰਬਰ। ਤੇ ਕੱਦ ਕਾਠ ਬੜਾ ਯਾਰ ਇਹਦਾ ਹਨਾ।
ਕੱਦ ਕਾਠ ਤੇ ਮੂੰਹ ਮਾਂ ਦੀ ਸੁਨੱਖੀ ਬਾਹਲੀ ਜ਼ਿਆਦੇ ਆ,
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਦੀਪੂ ਦੂਜਾ ਸੂਆ ਵੀ,
ਚਾਰੇ ਪਾਸੋਂ ਗੁੰਦੀ ਪਈ ਆ। ਹਾਂ, ਇਹ ਰੀਜਨਲ ਦੂਜਾ ਸੂਆ ਸੂੰਦੀ ਆ, ਪਹਿਲਾ ਸੂਆ ਸੂੰਦੀ, ਸੌਰੀ।
ਤੇ ਕਿੰਨੇ ਕੁ ਦਿਨ ਕੱਟੂ ਬਾਈ? ਪਹਿਲਾ ਮੈਨੂੰ ਪਹਿਲਾਂ ਲੱਗੀ ਜਾਂਦੀ ਆ। ਠੀਕ ਹੈ ਜੀ।
ਹਾਂ,
ਓਕੇ। ਪਲੂਣ ਸੂ ਰਹੀ ਆ। ਤੇ ਕਿੰਨੇ ਕੁ ਦਿਨ ਬਾਕੀ ਬਾਈ
ਇਹ ਵੀ ਅਜੇ ਹਫਤਾ ਲੈ ਜੂ ਵੀਰੇ।
ਇਹਦੇ ਫਿਰ ਕਿੰਨੇ ਪੈਸੇ ਆ?
ਇਹਦਾ ਵੀ 1.25 ਚੋਂ ਮਾਨਤਾ ਨਹੀਂ ਕਰਨਾ।
ਤੇ ਵੱਡੇ ਸਾਈਜ਼ ਦੀ ਆ ਗਈ, ਥਣ ਲੇਵੇ ਦੀ ਪੂਰੀ ਸਾਫ।
ਹਾਂ,
ਕਿੰਨੀ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਪਹਿਲੀ ਵਾਰ?
ਜਿਹੜੇ ਹਿਸਾਬ ਨਾਲ ਉਹਨਾਂ ਦੀਆਂ ਘਰ ਦੀਆਂ ਮੰਗਾਂ ਸੀਗੀਆਂ, ਉਹ ਪਹਿਲੇ ਸੂਏ ਦੇ ਸਾਹਮਣੇ 14 ਕਿਲੋ ਦਿੰਦੀਆਂ, ਆਪਾਂ 12 ਕਿਲੋ ਦੀ ਗਾਰੰਟੀ ਲੈ ਕੇ ਤੋਰਾਂਗੇ।
ਜਮਾ ਜਾਇਜ਼ ਗੱਲ ਕਰੀ ਆ।
ਹਾਂ,
ਤੇ ਹੁਣ ਵੀਰੇ 2 ਨੰਬਰ, 3 ਨੰਬਰ ਵੀਰੇ।
ਇਹ ਤੀਜਾ ਸੂਆ ਸੂਈ ਆ ਵੀਰੇ।
ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟਾ ਆ ਗਿਆ ਖੜਾਗਾ।
ਕੱਟਾ ਖੋਲੋ ਜੀ ਇਹਨੂੰ ਵੀ, ਤੋਰਾ ਕਰਾਈਏ ਚੈੱਕ। ਤੇ ਥਣ ਇਹਦਾ ਵੀਰੇ ਅੱਧਾ ਗਿਆ ਇਧਰਲਾ?
ਹਾਂ, ਇਧਰਲਾ ਥਣ ਇਹਦਾ ਅੱਧਾ ਹੈਗਾ ਬਾਈ।
ਸਾਈਡ ਵਾਲਾ।
ਸਾਈਡ ਵਾਲਾ, ਇਧਰ ਪਰਲੇ ਪਾਸੇ ਵਾਲਾ।
ਤੇ ਦੁੱਧ ਕਿੰਨਾ ਹੈ ਥੱਲੇ?
ਦੁੱਧ ਬਾਈ ਇਹ ਕਹਿਣ ਨੂੰ ਤਾਂ ਜੇ ਆਪਾਂ ਮਿਣ ਕੇ ਦੇਈਏ ਤਾਂ 13 ਕਿਲੋ ਮਿਣ ਦਾਂਗੇ, ਜੇ ਲੀਟਰ ਮਾਰ ਕੇ ਤਾਂ 14 ਕਿਲੋ ਆ।
14 ਕਿਲੋ, ਜੇ ਆਪਾਂ ਕੰਡੇ ਤੇ ਧਾਰਦੇ ਆ ਤਾਂ 13 ਕਿਲੋ।
13 ਕਿਲੋ ਆ ਗਿਆ।
ਓਕੇ।
ਦੁੱਧ ਆਪਾਂ ਦੱਸਣਾ ਓਨਾ ਗਾ ਜਿੰਨਾ ਕੁ ਹੋਊਗਾ।
ਸਾਈਜ਼ ਸੂਝ ਬੜਾ ਵੱਡਾ ਹਨਾ?
ਸਾਈਜ਼ ਸੂਝ ਬਥੇਰਾ ਵੱਡਾ ਗਾ।
ਓਕੇ ਜੀ, ਆਹ ਦੇਖੋ ਜੀ, ਥਣ ਲੇਵੇ ਦੀ ਇਹ ਵੀ ਪੂਰੀ ਸਾਫ ਆ।
ਹਜੇ ਮੈਂ ਕਹਿੰਦਾ ਇਹਨੂੰ ਹਫਤਾ ਕੀ ਹੋਇਆ ਸੂਈ ਨੂੰ।
ਹਫਤਾ ਹੋਇਆ, ਓਕੇ। ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 12 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਲੇਵੇ ਦੀ।
ਹਾਂ ਹਾਂ,
ਠੀਕ ਹੈ ਜੀ। ਵੀਰੇ ਇਹਦੀ ਕੀ ਡਿਮਾਂਡ ਆ ਗਈ?
ਇਹਦਾ 1.15 ਜੋ ਮਾਨਤਾਨ ਕਰ ਦਾਂਗੇ ਆਪਾਂ।
ਮਾਨਦਾਨ ਹੋ ਜਾਊਗਾ।
ਹਾਂ, ਡੇਅਰੀ ਦੇ ਕੰਮ ਦੀ ਮੱਝ ਆ ਬਾਈ।
ਡੈਰੀ ਦੇ ਕੰਮ ਦੀ ਮੱਝ ਆ ਹਨਾ? ਤੇ ਹੁਣ ਜਰਸੀ।
ਇਹ ਜਰਸੀ ਬਾਈ ਦੂਜਾ ਸੂਆ ਸੂਈ ਆ।
ਓਕੇ, ਕਿੰਨੇ ਕੁ ਚਿਰ ਦੀ ਸੂਈ ਵੀ ਆ ਬਾਈ?
ਇਹਨੂੰ 25 ਤੋਂ 26 ਦਿਨ ਹੋ ਗਿਆ ਅੱਜ ਸੂਈ ਨੂੰ।
ਕਿੰਨਾ ਕੁ ਦੁੱਧ ਰੈਡੀ ਆ?
ਇਹਦੇ ਥੱਲੇ 14 ਕਿਲੋ ਹੁਣ ਦੁੱਧ ਰੈਡੀ ਆ ਇਸ ਟਾਈਮ।
14 ਕਿਲੋ ਮਿਣ ਕੇ ਦੇ ਦਿਆਂਗੇ।
ਹਾਂ, ਮਿਣ ਕੇ ਦੇਵਾਂਗੇ ਵੀਰੇ ਆਪਾਂ।
ਤੇ ਮਿਲਦੀ ਕਿਵੇਂ ਆ?
ਮਿਲਦੀ ਬਸ ਚਾਰ ਥੋੜੀ ਸੈੱਟ ਮੂਰੇ ਤੇ ਬਹਿ ਜਾ ਥੱਲੇ।
ਤੇ ਬਹਿ ਜਾ। ਓਕੇ, ਇਹਦੇ ਕਿੰਨੇ ਪੈਸੇ ਬਾਈ?
ਇਹਦਾ 52,000 ਚੋਂ ਮਾਨਤਾਨ ਕਰਾਂਗੇ।
52,000 ਚੋਂ। ਚੰਗੀ ਆ ਨਾ ਬਰੀਡ, ਪਿਓਰ ਜਰਸੀ ਆ ਗਈ।
ਹਾਂ, ਜਾਤ ਪਿਓਰ ਬਰੀਡ ਜਰਸੀ ਹੈਗੀ ਇਹ, ਅਸਲ ਪੰਜਾਬ ਵਾਲੀ ਜਰਸੀ ਨੂੰ ਕਹਿੰਦੇ, ਝੋਲੀ ਵਾਲੀ ਨੂੰ।
ਓਕੇ, 52,000।
52,000 ਵੀਰੇ।
ਓਕੇ ਜੀ, ਆ ਲਓ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਤੇ ਲਾਸਟ ਤੇ ਤੁਹਾਨੂੰ ਦਿਖਾ ਦੇਣੀ ਹੈ ਐਚਐਫ ਨਸਲ ਦੀ ਵੱਛੀ, ਚੰਗੇ ਚਾਰ ਹੀ ਥਣ ਆ ਇਹਦੇ। ਠੀਕ ਹੈ ਜੀ, ਲਿਆਓ ਜੀ ਇਹਨੂੰ ਵੀ। ਤੇ ਬੜੀ ਪਿਆਰੀ ਆ ਹਨਾ,
ਇਹ ਮੂੰਹੋਂ ਦੋ ਦੰਦ ਆ ਗਈ ਬਾਈ।
ਰੀਜਨਲ।
ਹਾਂ, ਤੇ ਇਹਨੇ 25-26 ਦਿਨ ਹੋ ਗਏ ਸੀਮਨ ਲੱਗੀ ਨੂੰ।
ਓਕੇ ਓਕੇ ਜੀ,
ਸੀਮਨ ਦਾ ਬਾਇਓਡਾਟਾ ਮਿਲ ਜੂ, ਇਹਦਾ ਬਾਇਓਡਾਟਾ ਮਿਲ ਜੂ।
ਓਕੇ, 25-26 ਦਿਨ ਹੋ ਗਏ।
ਹਾਂ, ਮੂੰਹੋਂ ਦੋ ਦੰਦ ਹੈਗਾ।
ਤੇ ਮੂੰਹੋਂ ਦੋ ਦੰਦ।
ਫੇਸਬੁੱਕ ਕੁਆਲਿਟੀ ਚੈੱਕ ਕਰਾ ਦੇ ਇਹਦੀ।
ਓਕੇ, ਡੱਬ ਪ੍ਰਿੰਟ ਬੜੇ ਚੰਗੇ ਹਨਾ।
ਡੱਬ ਪ੍ਰਿੰਟ, ਜਾਤ ਬਰੀਡ ਬਥੇਰੀ ਆ ਬੱਚੀ ਦੀ।
ਬਾਕੀ ਤੇ ਝੋਲੀ ਚੰਗੀ ਆ ਪੂਰੀ, ਐਚਐਫ ਚ ਆ ਗਈ।
ਐਚਐਫ ਚ ਆ ਗਈ ਵੀਰੇ।
ਓਕੇ ਜੀ, ਆਹ ਦੇਖੋ, ਥਣ ਲੇਵੇ ਦੀ ਪੂਰੀ ਸਾਫ, ਕੁਆਲਿਟੀ ਚੰਗੀ। ਦੀਪੂ ਇਹਦੇ ਬਾਈ ਕਿੰਨੇ ਕੁ ਪੈਸੇ?
ਇਹਦਾ ਬਸ ਦੇਣ ਲੈਣ ਜਾਂ 23,000 ਚੋਂ ਮਾਨਤਾਨ ਕਰਾਂਗੇ। ਸੀਮਨ ਇਹਦਾ ਪੱਕਾ ਲੱਗਿਆ ਵਾ ਬਈ, ਆਪਾਂ ਗਾਰੰਟੀ ਦੇਵਾਂਗੇ ਇਹਦੀ।
ਓਕੇ, ਨਗ ਸੀ ਭਰਾ ਕੋਲੇ ਪੰਜ ਪੰਜੇ ਤੁਹਾਨੂੰ ਚੈੱਕ ਕਰਾਤੇ।
ਹਾਂ
ਪਾਲਕ ਵੱਛੀ, ਜਰਸੀ ਵੈੜ, ਸੂਈ ਹੋਈ ਮੱਝ, ਚੌਥਾ ਸੂਆ ਨਾ ਬਾਈ?
ਹਾਂ, ਨਾ ਤੀਜੇ ਸੂਆ ਵੀਰੇ।
ਤੀਜਾ ਸੂਆ। ਓਕੇ, ਤੇ ਦੋ ਤੁਹਾਨੂੰ ਝੋਟੀਆਂ ਦਿਖਾਤੀਆਂ, ਇੱਕ ਤੀਜੇ ਵਾਲੀ ਤੇ ਇੱਕ ਪਲੂਣ। ਤੇ ਪਿੰਡ ਅਲਕੜੇ, ਨੰਬਰ ਬੋਲੀ ਬਾਈ।
62841148।
ਓਕੇ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਅੱਗੇ ਨਵੀਂ ਵੀਡੀਓ।